ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਇਹਨਾਂ ਦੇ ਅੱਜ ਸ਼ੰਤ ਆਰੰਭ ਹੁੰਦੇ ਹਨ। ਪਹਿਲੇ ਸੰਤ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਪਹਿਲੇ ਪਾਤਸ਼ਾਹ ਜੀ ਦੇ ਸਨ। ਹੁਣ ਅਗਲੇ ਆ ਸੰਤ ਪਾਤਸ਼ਾਹ ਜੀ ਦੇ ਛੇਵਾਂ ਸੰਤ ਤੀਜੇ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ। ਆਸਾ ਰਾਗ ਦੇ ਵਿੱਚ ਮਹਾਰਾਜ ਜੀ ਚਾਰ ਸੌ ਉਨਤਾਲੀ ਅੰਗ ਤੇ ਇਹ ਸੰਤ ਆਰੰਭ ਹੁੰਦੇ ਹਨ। ਆਓ ਪਾਤਸ਼ਾਹ ਜੀ ਮੰਗਲਾਚਰਨ ਕਰਦੇ ਹੋਏ ਤੀਜੇ ਪਾਤਸ਼ਾਹ ਜੀ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਭਲੀ ਪੂਰਨ ਪ੍ਰਮਾਤਮਾ ਭਾਈ ਇੱਕ ਸਰੂਪ ਆ, ਇੱਕੋ ਹੀ ਸਾਰੇ ਬ੍ਰਹਮੰਡ ਦਾ ਉਹ ਪਰਮੇਸ਼ਰ ਹਰੀ ਮਾਲਕ ਹੈ, ਜਿਹਦੀ ਮੂਰਤ ਸਤ ਸਰੂਪ ਹੈ। ਗੁਰ ਪ੍ਰਸਾਦ ਤੋਂ ਭਾਵ ਗੁਰੂ ਦੀ ਕਿਰਪਾ ਦੇ ਨਾਲ ਹਰੀ ਦੀ ਪ੍ਰਾਪਤੀ ਹੈ ਜੀ। ਆਸਾ ਮਹੱਲਾ ਤੀਜਾ ਸ਼ੰਤ ਘਰ ਪਹਿਲਾ। ਪਾਤਸ਼ਾਹ ਜੀ ਸ਼ੰਤ ਉਚਾਰਨ ਕਰਦੇ ਪਹਿਲੇ ਘਰ ਸੁਰ ਤਾਲ ਦੇ ਵਿੱਚ ਇਸ ਸ਼ਬਦ ਦੀ ਰਮਤਾ ਕਰਦੇ ਹਨ। ਸ਼ੰਤ ਦੇ ਰੂਪ ਦੇ ਵਿੱਚ ਸ਼ਬਦ ਆਰੰਭ ਕਰਦੇ ਹਨ। ਹਮ ਘਰੇ ਸਾਚਾ ਸੁਹੇਲਾ, ਸੱਚਾ ਸ਼ਬਦ ਸੁਹਾਇਆ ਰਾਮ। ਧੰਨ ਪੀਰ ਮੇਲ ਭਇਆ, ਪ੍ਰਭ ਆਪ ਮਿਲਾਇਆ ਰਾਮ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸ਼ਬਦ ਦੀ ਰਮਤਾ ਕਰਦੇ ਹਨ ਤੇ ਬਚਨ ਕਰਦੇ ਹਨ, ਹਮ ਘਰੇ ਸਾਚਾ ਸੁਹੇਲਾ। ਮਹਾਰਾਜ ਜੀ ਕਹਿੰਦੇ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਉਹ ਸੱਚੇ ਮਾਲਕ ਦੀ ਖੁਸ਼ੀ ਦੇ ਸੁਹੇਲੇ ਤੋਂ ਭਾਵ ਹੁੰਦਾ ਗੀਤ, ਖੁਸ਼ੀ ਦਾ ਗੀਤ ਗਾਣਾ, ਜਿਹਨੂੰ ਸੁਹੇਲਾ ਕਿਹਾ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਸਾਡੇ ਹਿਰਦੇ ਰੂਪੀ ਘਰ ਦੇ ਵਿੱਚ ਹਮ ਘਰੇ ਸਾਚਾ ਸੁਹੇਲਾ, ਸੱਚੇ ਸ਼ਬਦ ਸੁਹਾਇਆ ਰਾਮ। ਮਹਾਰਾਜ ਜੀ ਕਹਿੰਦੇ ਸਾਡੇ ਹਿਰਦੇ ਘਰ ਵਿੱਚ ਉਹ ਸੱਚੇ ਮਾਲਕ ਦੀ ਬਾਣੀ ਦੇ ਗੀਤ ਗੁਣ ਚੱਲ ਰਹੇ ਹਨ, ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਸੱਚਾ ਸ਼ਬਦ ਸੁਹਾਇਆ, ਸਾਡਾ ਹਿਰਦਾ ਜਿਹੜਾ ਇਹ ਘਰ ਹੈ ਜਿਹੜਾ ਮਹਾਰਾਜ ਜੀ ਕਹਿੰਦੇ ਉਹ ਸੋਭਨੀਕ ਬਣ ਗਿਆ, ਖੁਸ਼ੀ ਦੇ ਵਿੱਚ ਆ ਗਿਆ। ਜਿਸ ਤਰ੍ਹਾਂ ਬਾਹਰੋਂ ਅਸੀਂ ਕੋਈ ਖੁਸ਼ੀ ਦਾ ਕੰਮ ਹੁੰਦਾ ਨਾ, ਖੁਸ਼ੀ ਦੇ ਗੀਤ ਗਾਏ ਜਾਂਦੇ ਆ। ਬੀਬੀਆਂ ਭੈਣਾਂ ਸੁਹਾਗ ਪੜ੍ਹਦੀਆਂ ਹਨ, ਘੋੜੀਆਂ ਪੜ੍ਹਦੀਆਂ ਹਨ, ਉਹ ਮੰਗਲ ਹੁੰਦੇ ਹਨ ਖੁਸ਼ੀ ਦੇ। ਇਹ ਬਾਹਰ ਪੱਖੋਂ ਲੋਕ ਗਾਉਂਦੇ ਹਨ, ਪਰ ਮਹਾਰਾਜ ਜੀ ਇੱਕ ਹਿਰਦੇ ਦੀ ਗੱਲ ਕਰਦੇ ਹਨ। ਮਹਾਰਾਜ ਜੀ ਕਹਿੰਦੇ ਜਦੋਂ ਹਿਰਦੇ ਵਿੱਚ ਉਹ ਸੱਚੇ ਪ੍ਰਭੂ ਦੀ ਖੁਸ਼ੀ ਪੈਦਾ ਹੁੰਦੀ ਹੈ, ਹਿਰਦਾ ਜਿਹੜਾ ਉਹਨੂੰ ਅਰਪਣ ਹੋ ਜਾਂਦਾ, ਮਨ ਉਹਦੇ ਚਰਨਾਂ ਵਿੱਚ ਟਿਕਦਾ ਹੈ, ਫਿਰ ਮਨ ਸੁਹੀਲਾ ਗਾਉਂਦਾ, ਮਨ ਗੀਤ ਗਾਉਂਦਾ। ਫਿਰ ਬਾਹਰੋਂ ਨਹੀਂ ਅੰਦਰੋਂ ਮਨ ਜਿਹੜਾ ਉਹ ਉਹਦੀ ਬਾਣੀ ਰਾਹੀਂ, ਉਹਦੀ ਸ਼ਬਦ ਰਾਹੀਂ ਪਰਮੇਸ਼ਰ ਦੀ ਭਗਤੀ ਦੇ ਗੀਤ ਗਾਣਾ ਕਰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਸਾਡੇ ਹਿਰਦੇ ਵਿੱਚ, ਗੁਰੂ ਅਮਰਦਾਸ ਜੀ ਕਹਿੰਦੇ ਉਹ ਸੱਚਾ ਸੁਹੇਲਾ ਬਣ ਗਿਆ। ਭਾਵ ਕਿ ਹਿਰਦਾ ਸਾਡਾ ਉਹਦੇ ਗੁਣ ਗਾਣ ਲੱਗਾ, ਉਹਦੇ ਗੀਤ ਗਾਣ ਲੱਗਾ। ਤੇ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸੱਚੇ ਸ਼ਬਦ ਰਾਹੀਂ ਸੁਹਾਵਣਾ ਬਣ ਗਿਆ ਹਿਰਦਾ, ਸੋਭਨੀਕ ਬਣ ਗਿਆ, ਖੁਸ਼ੀ ਦੇ ਵਿੱਚ ਆ ਗਿਆ ਘਰ। ਹਿਰਦਾ ਜਿਹੜਾ ਖੁਸ਼ੀ ਮੰਗਲ ਦੇ ਵਿੱਚ ਆ ਗਿਆ। ਧੰਨ ਪਿਰ ਮੇਲ ਪਿਆ, ਪ੍ਰਭ ਆਪ ਮਿਲਾਇਆ ਰਾਮ। ਤੇ ਮਹਾਰਾਜ ਜੀ ਕਹਿੰਦੇ ਪਿਰ ਪਿਰ ਪਤੀ ਦੇ ਨਾਲ ਇਹ ਸਖੀ ਦਾ ਮੇਲ ਹੁੰਦਾ। ਗੁਰੂ ਅਮਰਦਾਸ ਜੀ ਕਹਿੰਦੇ ਧੰਨ ਪਿਰ ਮੇਲ ਭਇਆ, ਪਿਰ ਪਤੀ ਦੇ ਨਾਲ ਮੇਲ ਹੋ ਗਿਆ ਪਰਮੇਸ਼ਰ ਪ੍ਰਮਾਤਮਾ ਨਾਲ, ਪ੍ਰਭੂ ਆਪ ਮਿਲਾਇਆ। ਪਰ ਮਹਾਰਾਜ ਜੀ ਕਹਿੰਦੇ ਮੇਲ ਤਾਂ ਹੋਇਆ, ਪ੍ਰਭੂ ਨੇ ਆਪ ਕਿਰਪਾ ਕਰਕੇ ਆਪਣੇ ਵਿੱਚ ਮੇਲ ਲਿਆ, ਮੇਲ ਕਰਾਤਾ। ਪ੍ਰਭ ਆਪ ਮਿਲਾਇਆ, ਸੱਚ ਮਨ ਵਸਾਇਆ, ਕਾਮਨ ਸਹਿਜੇ ਮਾਤੀ। ਮਹਾਰਾਜ ਜੀ ਕਹਿੰਦੇ ਉਹ ਆਪ ਜਦੋਂ ਕਿਰਪਾ ਕਰਦਾ ਹੈ, ਗੁਰੂ ਦੇ ਰਾਹੀਂ ਪਰਮੇਸ਼ਰ ਜਿਹੜਾ ਅਕਾਲ ਪੁਰਖ ਪਰਮਾਤਮਾ ਪ੍ਰਭੂ ਆਪ ਮਿਲਾਉਂਦਾ, ਆਪ ਉਹ ਸੰਜੋਗ ਬਣਾਉਂਦਾ ਸਾਡੇ ਕਰਮਾਂ ਦੇ ਮੁਤਾਬਕ, ਤੇ ਸੱਚੇ ਗੁਰੂ ਦਾ ਮੇਲ ਕਰਾਉਂਦਾ ਹੈ, ਤੇ ਸੱਚੇ ਗੁਰੂ ਦੇ ਰਾਹੀਂ ਉਹ ਮਾਰਗ ਦਰਸਾਇਆ ਜਾਂਦਾ, ਸੱਚਾ ਗੁਰੂ ਉਹ ਰਸਤਾ ਦੱਸਦਾ।
ਸ਼ਬਦ ਗੁਰੂ ਦੇ ਰਾਹੀਂ ਰਸਤਾ ਮਿਲਦਾ ਤੇ ਹਰੀ ਦੇ ਵਿੱਚ ਮੇਲ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਪ੍ਰਭੂ ਨੇ ਆਪ ਮਿਲਾਇਆ, ਸੱਚ ਮਨ ਵਸਾਇਆ। ਸੱਚਾ ਜਦੋਂ ਮਨ ਦੇ ਵਿੱਚ ਵਸ ਜਾਂਦਾ, ਮਹਾਰਾਜ ਜੀ ਕਹਿੰਦੇ ਫਿਰ ਕਾਮਨ ਸਹਿਜੇ ਮਾਤੀ, ਜਿਹੜੇ ਕਾਮਨ ਰੂਪ ਇਸਤਰੀ ਜਿੰਦ ਹੈ ਉਹ ਸਹਿਜ ਸੰਤੋਖ ਸ਼ਾਂਤੀ ਵਿੱਚ ਆ ਜਾਂਦੀ ਹੈ, ਸਹਿਜ ਅਵਸਥਾ ਉਹਨੂੰ ਪ੍ਰਾਪਤ ਹੋ ਜਾਂਦੀ ਹੈ। ਗੁਰ ਸ਼ਬਦ ਸਿੰਗਾਰੀ ਸੱਚ ਸਵਾਰੀ ਸਦਾ ਰਾਵੇ ਰੰਗ ਰਾਤੀ। ਤੇ ਮਹਾਰਾਜ ਜੀ ਕਹਿੰਦੇ ਸ਼ਬਦ ਦੇ ਨਾਲ ਸ਼ਿੰਗਾਰੀ ਗਈ। ਇਹ ਕਾਮਣ ਰੂਪ ਜਿੰਦ ਜਿਹੜੀ ਹੈ ਨਾ, ਜਿਵੇਂ ਬਾਹਰੋਂ ਕਾਮਣ ਰੂਪ ਇਸਤਰੀ, ਮਹਾਰਾਜ ਜੀ ਕਹਿੰਦੇ ਪਤੀਵਰਤਾ ਇਸਤਰੀ ਸ਼ਿੰਗਾਰੀ ਜਾਂਦੀ, ਉਹ ਸ਼ਿੰਗਾਰ ਕਰਦੀ ਹੈ। ਇਸੇ ਤਰ੍ਹਾਂ ਹੀ ਜਿੰਦ ਰੂਪੀ ਕਾਮਣ ਇਸਤਰੀ ਜਿਹੜੀ ਹੈ ਇਹ ਗੁਰ ਸ਼ਬਦ ਦੇ ਨਾਲ ਹੀ ਸ਼ਿੰਗਾਰੀ ਜਾਂਦੀ ਹੈ। ਜਿੰਦ ਨੂੰ ਮਹਾਰਾਜ ਜੀ ਇੱਥੇ ਕਹਿੰਦੇ ਨੇ ਕਾਮਨ। ਗੁਰ ਸ਼ਬਦ ਸੰਗਾਰੀ ਸੱਚ ਸਵਾਰੀ ਸਦਾ ਰਾਵੇ ਰੰਗ ਰਾਤੀ। ਤੇ ਮਹਾਰਾਜ ਜੀ ਕਹਿੰਦੇ ਸ਼ਬਦ ਦੇ ਨਾਲ ਇਹ ਸਵਾਰੀ ਗਈ ਤੇ ਜਿੰਦ ਕਾਮਨ ਰੂਪ ਜਿੰਦ ਜਿਹੜੀ ਹੈ ਇਹਨੂੰ ਸ਼ਿੰਗਾਰ ਕਰਤਾ ਮਹਾਰਾਜ ਜੀ ਨੇ। ਸ਼ਬਦ ਦਾ ਸ਼ਿੰਗਾਰ ਗੁਰੂ ਰਾਹੀਂ ਸ਼ਬਦ ਰੂਪੀ ਸ਼ਿੰਗਾਰ ਹੋ ਗਿਆ ਤੇ ਸੱਚ ਦੇ ਨਾਲ ਮਹਾਰਾਜ ਜੀ ਕਹਿੰਦੇ ਆਤਮਾ ਲੇਵ ਸੁਰਤੀ ਜੁੜ ਗਈ, ਸਦਾ ਰਾਵੇ ਰੰਗ, ਸਦਾ ਵਾਸਤੇ ਮਹਾਰਾਜ ਜੀ ਕਹਿੰਦੇ ਉਹਦੇ ਰੰਗ ਵਿੱਚ ਲੀਨ ਹੋ ਗਈ, ਰਤੀ ਗਈ। ਮਹਾਰਾਜ ਜੀ ਬਚਨ ਕਰਦੇ ਹਨ, ਲਾਲ ਰੰਗ ਤਿਸ ਕੋ ਲੱਗਾ ਜਿਸ ਕੋ ਵਡ ਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦਾ ਇਹ ਲਾਲ ਰੰਗ ਇਹ ਜਿੰਦ ਨੂੰ ਚੜ੍ਹ ਗਿਆ, ਸਦਾ ਵਾਸਤੇ ਰਤੀ ਗਈ। ਆਪ ਗਵਾਏ ਹਰ ਵਰ ਪਾਏ ਤਾਂ ਹਰ ਰਸ ਮਨ ਵਸਾਇਆ। ਪਰ ਮਹਾਰਾਜ ਜੀ ਕਹਿੰਦੇ ਇਹ ਭਾਈ ਆਪਾ ਭਾਵ ਗਵਾਉਣਾ ਪੈਂਦਾ, ਇਹਨੇ ਆਪੇ ਨੂੰ ਗਵਾ ਲਿਆ, ਆਪਾ ਖਤਮ ਹੋ ਗਿਆ, ਮੈਂ ਮੇਰੀ ਖਤਮ ਹੋ ਗਈ, ਆਪਾ ਹਉਮੈ ਜਿਹੜੀ ਹੰਕਾਰ ਹੈ ਜਿਹੜਾ ਮੈਂ ਹੈ ਜਿਹੜੀ, ਇਹ ਧੁੱਪ ਗਈ। ਆਪ ਗਵਾਏ ਹਰ ਵਰ ਪਾਏ। ਜਿਹੜਾ ਮਹਾਰਾਜ ਜੀ ਕਹਿੰਦੇ ਸਖੀ ਆਪਾ ਭਾਵ ਗਵਾ ਲੈਂਦੀ ਹੈ, ਮਹਾਰਾਜ ਜੀ ਕਹਿੰਦੇ ਸਖੀ ਨੇ ਆਪਾ ਭਾਵ ਗਵਾ ਕੇ ਉਹ ਵਰ ਨੂੰ ਪ੍ਰਾਪਤ ਕਰ ਲਿਆ, ਉਹ ਪਤੀ ਪਰਮੇਸ਼ਰ ਨੂੰ ਪਾ ਲਿਆ। ਆਪ ਗਵਾਏ ਹਰ ਵਰ ਪਾਏ ਤਾਂ ਹਰ ਰਸ ਮਨ ਵਸਾਇਆ। ਤੇ ਮਹਾਰਾਜ ਜੀ ਕਹਿੰਦੇ ਤਾਂ ਹਰੀ ਦੀ ਪ੍ਰਾਪਤੀ ਹੈ, ਉਹ ਪਤੀ ਪਰਮੇਸ਼ਰ ਨੂੰ ਤਾਂ ਮਿਲ ਸਕਦੇ ਆ। ਹੇ ਜੀਵ ਰੂਪ ਸਖੀ, ਜੇ ਆਪਾ ਭਾਵ ਨੂੰ ਛੱਡ ਦੇਵੇਂਗੀ, ਹਉਮੈ ਨੂੰ ਤਿਆਗ ਦੇਵੇਂਗੀ, ਹਰੀ ਵਰ ਦੀ ਪ੍ਰਾਪਤੀ ਹੋ ਜਾਵੇਗੀ, ਤਾਂ ਹਰ ਰਸ ਮਨ ਭਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਅੰਦਰ ਹਿਰਦੇ ਦੇ ਵਿੱਚ ਹਰੀ ਦੇ ਨਾਮ ਦਾ ਰਸ ਭਾ ਜਾਵੇਗਾ, ਮਨ ਉਹਦੇ ਵਿੱਚ ਭਿੱਜ ਜਾਵੇਗਾ, ਲੀਨ ਹੋ ਜਾਵੇਗਾ। ਕਹੋ ਨਾਨਕ ਗੁਰ ਸ਼ਬਦ ਸਵਾਰੀ ਸਫਲਿਓ ਜਨਮ ਸਬਾਇਆ।
ਤੇ ਮਹਾਰਾਜ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹੋ ਨਾਨਕ ਗੁਰ ਸ਼ਬਦ ਸਵਾਰੀ। ਮਹਾਰਾਜ ਜੀ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਸਵਾਰੀ ਜਾਣੀ ਹੈ ਜਿੰਦ। ਇਹ ਘਰ ਜਿਹੜਾ ਇਹਦੀ ਸਫਾਈ, ਇਹਦਾ ਇਸ ਜਿੰਦ ਜਿਹੜੀ ਹੈ, ਜਿੰਦ ਰੂਪੀ ਮਹਾਰਾਜ ਜੀ ਕਹਿੰਦੇ ਇਸਤਰੀ ਜਿਹੜੀ ਹੈ ਕਾਮਨ, ਉਹ ਸ਼ਬਦ ਦੇ ਰਾਹੀਂ ਸਵਾਰੀ ਜਾਣੀ ਹੈ। ਗੁਰ ਸ਼ਬਦ ਸਵਾਰੀ ਸਫਲਿਓ ਜਨਮ ਸਬਾਇਆ। ਫਿਰ ਮਹਾਰਾਜ ਜੀ ਕਹਿੰਦੇ ਮਾਨਸ ਦੇ ਮਨੁੱਖਾ ਜਨਮ ਸਫਲ ਹੋਣਾ, ਫਿਰ ਇਹ ਜਨਮ ਸਫਲ ਬਣਨਾ, ਫਿਰ ਇਹ ਕਾਰਜ ਪੂਰਨ ਹੋਣਾ। ਜਦੋਂ ਸ਼ਬਦ ਦੇ ਰਾਹੀਂ ਇਹ ਜਿੰਦ ਨੂੰ ਸਵਾਰ ਲਾਂਗੇ, ਮਾਨਵ ਦੇ ਚਰਨਾਂ ਵਿੱਚ ਟਿਕਾ ਲਾਂਗੇ, ਆਪਾ ਭਾਵ ਦਾ ਰੋਗ ਕੱਟ ਲਵਾਂਗੇ, ਫਿਰ ਇਹਦੀ ਸਫਾਈ ਹੋ ਕੇ ਇਹਦੇ ਅੰਦਰ ਜਿੰਦ ਦੇ ਵਿੱਚ ਉਹ ਪਰਮਾਤਮਾ ਰੂਪ ਬਾਬਲ ਪਤੀ ਦਾ ਵਾਸ ਹੋ ਜਾਣਾ ਹੈ। ਦੂ ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਦੂਜੜੈ ਕਾਮਨ ਭਰਮ ਭੁੱਲੀ, ਹਰ ਵਰ ਨਾ ਪਾਏ RAM। ਦੂਜਾ ਪਦ ਵਿੱਚ ਮਹਾਰਾਜ ਜੀ ਕਹਿੰਦੇ ਭਰਮ ਭੁੱਲੀ ਜੀਵ ਰੂਪ ਇਸਤਰੀ ਬਾਰੇ ਵਰਣਨ ਕਰਦੇ ਆ। ਕਹਿੰਦੇ ਜਿਹੜੀ ਦੂਜੇ ਰੂਪ, ਮਹਾਰਾਜ ਜੀ ਕਹਿੰਦੇ ਦੂਜਿਆਂ ਦੇ ਵਿੱਚ ਚਿੱਤ ਲਾਉਂਦੇ ਹਨ, ਜਿਹੜੇ ਪ੍ਰਾਨੀ, ਜਿਹੜੀ ਜੀਵ ਰੂਪ ਇਸਤਰੀ ਸੰਸਾਰੀ ਪਦਾਰਥਾਂ ਵਿੱਚ, ਸੰਹਾਰ ਚੀਜ਼ਾਂ ਵਿੱਚ ਜਿਹਦਾ ਚਿੱਤ ਹੈ, ਦੂਜੜੇ ਕਾਮਣ ਭਰਮ ਭੁੱਲੀ। ਤੇ ਮਹਾਰਾਜ ਜੀ ਕਹਿੰਦੇ ਜਿਹੜੀ ਕਾਮਨ ਇਸਤਰੀ ਉਹ ਜਿੰਦ ਜਿਹੜੀ ਦੂਜਿਆਂ ਵਿੱਚ ਚਿੱਤ ਲਾ ਲੈਂਦੀ ਹੈ, ਹਰ ਵਰ ਨਾ ਪਾਏ RAM, ਉਹ ਵਰ ਪਤੀ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੀ। ਕਾਮਣ ਗੁਣ ਨਾਹੀ ਬਿਰਥਾ ਜਨਮ ਗਵਾਏ RAM। ਤੇ ਮਹਾਰਾਜ ਜੀ ਕਹਿੰਦੇ ਜਿਸ ਕਾਮਣ ਦੇ ਵਿੱਚ, ਇਸਤਰੀ ਵਿੱਚ ਇਹ ਗੁਣ ਨਹੀਂ ਹੈ, ਉਹ ਆਪਣਾ ਜਨਮ ਜਿਹੜਾ ਬਿਰਥਾ ਗਵਾ ਬੈਠਦੀ ਹੈ। ਜਿਹਨੂੰ ਅੰਦਰ ਉਹ ਗੁਣ ਨਹੀਂ ਹੈ ਨਾ ਪਤੀ ਪਰਮੇਸ਼ਰ ਨੂੰ ਖੁਸ਼ ਕਰਨ ਦੇ ਜਿਸ ਜੀਵ ਦੇ ਵਿੱਚ, ਮਹਾਰਾਜ ਜੀ ਕਹਿੰਦੇ ਭਾਈ ਉਹ ਜਨਮ ਬਿਰਥਾ ਗਵਾ ਲੈਂਦੇ ਹਨ, ਉਹ ਜਨਮ ਬਿਰਥਾ ਗਵਾ ਲੈਂਦੀ ਹੈ। ਬਿਰਥਾ ਜਨਮ ਗਵਾਏ ਮਨਮੁਖ ਇਆਣੀ ਅਵਗੁਣਵੰਤੀ ਝੂਰੇ। ਤੇ ਮਹਾਰਾਜ ਜੀ ਕਹਿੰਦੇ ਹੇ ਮਨਮੁਖ ਜੀਵ ਰੂਪ ਇਸਤਰੀਏ ਬਿਰਥਾ ਜਨਮ ਗਵਾਏ। ਮਹਾਰਾਜ ਜੀ ਕਹਿੰਦੇ ਉਹ ਮਨਮੁਖ ਜਿਹੜੀ ਇਸਤਰੀ ਆ ਉਹ ਬਿਰਥਾ ਜਨਮ ਗਵਾ ਬੈਠਦੀ ਹੈ। ਮਨਮੁਖ ਇਆਣੀ, ਨਿਆਣੀ ਮੱਤ ਦੇ ਕਾਰਨ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਦੀ ਪ੍ਰਾਪਤੀ ਨਹੀਂ ਕਰ ਸਕਦੀ। ਜਿਵੇਂ ਇਸ ਇੱਕ ਨਿਆਣੀ ਬਾਲੜੀ ਔਰਤ ਜਿਹੜੀ ਹੈ, ਜੀਵ ਰੂਪ ਇਸਤਰੀ ਹੈ, ਉਹ ਬਾਲ ਪੁਣੇ ਦੇ ਵਿੱਚ ਔਗਣ ਕਰ ਲੈਂਦੀ ਹੈ। ਉਹ ਜਿਹੜੇ ਗੁਣ ਔਗਣ ਜਿਹੜੇ ਨੇ ਉਹਨਾਂ ਕਰਕੇ ਉਹ ਉਹ ਦੂਰ ਹੋ ਜਾਂਦੀ ਹੈ ਪਤੀ ਤੋਂ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ ਸੰਸਾਰੀ ਜੀਵ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਦੂਰ ਹੋ ਜਾਂਦੇ ਹਨ ਮਨਮੁਖਤਾਈ ਕਰਕੇ, ਆਪਣੀ ਮਰਜ਼ੀ ਦੀ ਮੱਤ ਵਰਤ ਕੇ। ਮਹਾਰਾਜ ਜੀ ਕਹਿੰਦੇ ਇਆਣਪੁਰੇ ਦੇ ਵਿੱਚ ਔਗਣਵੰਤੀ ਝੂਰੇ। ਮਹਾਰਾਜ ਜੀ ਕਹਿੰਦੇ ਔਗਣ ਕਰਕੇ ਫਿਰ ਝੁਰਨਾ ਹੀ ਮਿਲਦਾ, ਪਛਤਾਵਾ ਹੀ ਮਿਲਦਾ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾਂ ਪਿਰ ਮਿਲਿਆ ਹਜੂਰੇ।
ਤੇ ਮਹਾਰਾਜ ਜੀ ਅੱਗੇ ਬਚਨ ਕਰਦੇ ਨੇ, ਕਹਿੰਦੇ ਆਪਣੇ ਸਤਿਗੁਰੂ ਨੂੰ ਜਪਣਾ ਕਰੀਏ, ਉਹਦੀ ਸੇਵਾ ਸਿਮਰਨ ਕਰੀਏ। ਅੱਗੇ ਦੱਸਦੇ ਹਨ ਰਸਤਾ ਮਹਾਰਾਜ ਜੀ ਦਰਸਾਉਂਦੇ ਹਨ, ਕਹਿੰਦੇ ਜੀ ਮਿਲਣਾ ਹੈ ਆਪਣਾ ਸਤਿਗੁਰ ਸੇਵ, ਆਪਣੇ ਸਤਿਗੁਰ ਦੀ ਸੇਵਾ ਕਮਾ ਲੈ, ਹੱਥੀਂ ਪੈਰੀ ਸੇਵਾ ਕਰਕੇ ਇਹ ਭਾਂਡੇ ਵਿੱਚ, ਹਿਰਦੇ ਵਿੱਚ, ਘਰ ਦੇ ਵਿੱਚ ਉਹ ਸੱਚੇ ਨਾਮ ਨੂੰ ਟਿਕਾ ਲੈ। ਤੇ ਮਹਾਰਾਜ ਜੀ ਕਹਿੰਦੇ ਸਦਾ ਸੁਖ ਪਾਇਆ। ਜਦੋਂ ਕੋਈ ਜੀਵ ਰੂਪ ਇਸਤਰੀ, ਕੋਈ ਜਗਿਆਸੂ ਆਪਣੇ ਪਰਮੇਸ਼ਰ ਦੀ, ਸਤਿਗੁਰਾਂ ਦੀ ਸੱਚੇ ਮਨ ਦੇ ਨਾਲ ਫੁਰਨਿਆਂ ਰਹਿਤ ਸੇਵਾ ਕਰਦਾ, ਮਹਾਰਾਜ ਜੀ ਕਹਿੰਦੇ ਉਹ ਸਦਾ ਸੁਖ ਪਾ ਲੈਂਦਾ। ਆਪਣਾ ਸਤਿਗੁਰ ਸੇਵ ਸਦਾ ਸੁਖ ਪਾਇਆ, ਤਾਂ ਫਿਰ ਮਿਲਿਆ ਹਜੂਰ ਦੂਰੇ। ਮਹਾਰਾਜ ਜੀ ਕਹਿੰਦੇ ਫਿਰ ਪਤੀ ਮਿਲਦਾ ਮਿਲਾਪ ਹੁੰਦਾ, ਪੀਰ ਮਿਲਿਆ। ਮਹਾਰਾਜ ਜੀ ਕਹਿੰਦੇ ਉਹ ਹਾਜ਼ਰ ਨਜ਼ਰ ਲਾਉਣ ਲੱਗ ਜਾਂਦਾ, ਉਹ ਹਜ਼ੂਰ ਹਾਜ਼ਰ ਨਜ਼ਰ ਆਉਂਦੇ ਹਨ। ਮਹਾਰਾਜ ਜੀ ਕਹਿੰਦੇ ਜਦੋਂ ਘਾਲਣਾ ਘਾਲਦਾ, ਸੇਵਾ ਕਮਾਉਂਦਾ, ਸਿਮਰਨ ਕਰਦਾ ਤੇ ਉਹ ਆਤਮਿਕ ਸੁੱਖ ਦੀ ਪ੍ਰਾਪਤੀ ਕਰਦਾ, ਤਾਂ ਫਿਰ ਮਿਲਿਆ। ਮਹਾਰਾਜ ਜੀ ਕਹਿੰਦੇ ਫਿਰ ਉਹਦੇ ਨਾਲ ਮੇਲ ਹੁੰਦਾ। ਸਾਨੂੰ ਨਾਲ ਦੀ ਨਾਲ ਮਹਾਰਾਜ ਰਸਤਾ ਵੀ ਦੱਸਦੇ ਹਨ। ਕਹਿੰਦੇ ਫਿਰ ਇਸ ਤਰ੍ਹਾਂ ਉਹਦੇ ਨਾਲ ਮੇਲ ਹੋ ਜਾਂਦਾ। ਫਿਰ ਜਿਹੜਾ ਗੈਰ ਹਾਜ਼ਰ ਦਿਖਦਾ ਸੀ ਨਾ, ਸਾਨੂੰ ਨਜ਼ਰ ਹੀ ਨਹੀਂ ਸੀ ਆਉਂਦਾ, ਅੰਨੇ ਸੀ ਅਸੀਂ। ਉਹ ਗਿਆਨ ਦਾ ਨੇਤਰ ਸਾਡਾ ਬੰਦ ਸੀ, ਸਾਨੂੰ ਐ ਜਾਪਦਾ ਸੀ ਕਿ ਉਹ ਕਿਹੜਾ ਦੇਖਦਾ। ਇਸ ਕਰਕੇ ਅਸੀਂ ਵਾਰ-ਵਾਰ ਗੁਨਾਹ ਕਰਦੇ ਸੀ, ਔਗਣ ਕਰਦੇ ਸੀ। ਔਗਣਾਂ ਵੱਲੋਂ ਛੁਟਕਾਰਾ ਮਿਲ ਜਾਂਦਾ। ਫਿਰ ਮਿਲਿਆ ਮਹਾਰਾਜ ਜੀ ਕਹਿੰਦੇ ਹਜੂਰੇ, ਮਹਾਰਾਜ ਜੀ ਕਹਿੰਦੇ ਉਹ ਹਾਜ਼ਰ। ਫਿਰ ਹਰ ਜਗ੍ਹਾ ਤੇ ਉਹਦਾ ਪਰਿਪੂਰਨ ਪ੍ਰਮਾਤਮਾ ਦਾ ਸਰੂਪ ਦਿਖਾਈ ਦਿੰਦਾ, ਨਜ਼ਰ ਆਉਂਦਾ। ਦੇਖ ਪੀਰ ਵਿਗਸੀ ਅੰਦਰੋਂ ਸਰਸੀ ਸੱਚੇ ਸ਼ਬਦ ਸੁਭਾਏ। ਤੇ ਮਹਾਰਾਜ ਜੀ ਕਹਿੰਦੇ ਜਦੋਂ ਅੰਦਰੋਂ ਸ਼ਬਦ, ਮਹਾਰਾਜ ਜੀ ਕਹਿੰਦੇ ਅੰਦਰ ਉਤਪੰਨ ਹੁੰਦਾ, ਪੈਦਾ ਹੁੰਦਾ। ਦੇਖ ਪੀਰ ਵਿਗਸੀ, ਉਹ ਜਦੋਂ ਉਹ ਹਾਜ਼ਰ ਨਜ਼ਰ ਆਇਆ ਪਰਮਾਤਮਾ, ਉਹ ਪੀਰ ਨੂੰ ਦੇਖ ਕੇ ਮਹਾਰਾਜ ਜੀ ਕਹਿੰਦੇ ਪ੍ਰਸੰਨ ਹੋ ਗਈ। ਅੰਦਰ ਸਰਸੀ, ਅੰਦਰ ਚਿੱਤ ਦੇ ਵਿੱਚ ਸਰਸੀ ਤੋਂ ਭਾਵ ਹੁੰਦਾ ਖੁਸ਼ੀ ਖੇੜਾ ਆਉਣਾ। ਸੰਤ ਸਾਜਨ ਭਏ ਸਰਸੇ ਤੁਕ ਪੜ੍ਹਦੇ ਆ ਨਾ, ਇਹਦੇ ਬਹੁਤੇ ਲੋਕ ਉਲਟ ਅਰਥ ਕਰਦੇ ਹਨ, ਜਿਹੜੇ ਕਿ ਬਣਾਉਟੀ ਗੁਰੂ ਵਾਲਿਆਂ ਨੂੰ ਕਹਿੰਦੇ ਨੇ ਕਿ ਗੁਰੂ ਸਰਸੇ ਵਸਦਾ। ਤੇ ਮਹਾਰਾਜ ਜੀ ਕਹਿੰਦੇ ਨੇ ਸੰਤ ਪਰਮੇਸ਼ਰ ਨੂੰ ਕਿਹਾ, ਸਤ ਗੁਰਾਂ ਨੂੰ, ਸੱਚੇ ਗੁਰੂ ਦਾ ਨਾਮ ਹੈ ਸੰਤ। ਕਹਿੰਦੇ ਉਹ ਜਦੋਂ ਸਰਸੇ ਦੇ ਵਿੱਚ ਆ ਗਏ, ਖੁਸ਼ੀ ਦੇ ਵਿੱਚ ਆ ਗਏ, ਸੰਤ ਸਾਜਨ ਭਏ ਸਰਸੇ, ਖੁਸ਼ੀ ਦੇ ਵਿੱਚ ਜਦੋਂ ਗੁਰੂ ਆ ਜਾਂਦਾ, ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਕਹਿੰਦੇ ਪੂਰੇ ਗੁਰੂ ਤੋਂ ਇਹ ਰਸਤਾ ਪ੍ਰਾਪਤ ਹੁੰਦਾ ਭਾਈ, ਪੂਰੇ ਗੁਰਾਂ ਤੋਂ ਇਹ ਜਾਣ ਪਛਾਣ ਹੁੰਦੀ ਹੈ। ਤਾਂ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰੂ ਖੁਸ਼ੀ ਦੇ ਵਿੱਚ ਆ ਜਾਂਦੇ ਹਨ ਤੇ ਉਹ ਮਾਰਗ ਦਰਸਾ ਦਿੰਦੇ ਹਨ, ਇਹ ਅਰਥ ਬਣਦੇ ਹਨ।
ਤੇ ਆਪਾਂ ਉਵੇਂ ਬਿਨ ਮਤਲਬ ਤੋਂ ਹੀ ਗਲਤ ਅਰਥ ਕਰੀ ਜਾਂਦੇ ਹਾਂ। ਕੋਈ ਕਹਿੰਦਾ ਸਾਡੇ ਸੰਤ ਸਰਸੇ ਵਿੱਚ ਰਹਿੰਦੇ ਹਨ, ਕੋਈ ਕੁਛ ਕਹਿੰਦਾ, ਐਵੇਂ ਬਨੌਟੀ ਅਰਥ ਕਰਕੇ ਲੋਕਾਂ ਨੂੰ ਭੜਕਾਈ ਜਾਣਾ, ਉਲਟ ਰਸਤੇ ਤੇ ਚਲਾਈ ਜਾਣਾ। ਤੇ ਮਹਾਰਾਜ ਜੀ ਇੱਥੇ ਵੀ ਸਰਸਾ ਲਫ਼ਜ਼ ਕਹਿੰਦੇ ਹਨ, ਕਹਿੰਦੇ ਖੁਸ਼ੀ ਦੇ ਘਰ ਦੇ ਵਿੱਚ ਅੰਦਰ ਖੁਸ਼ੀ ਜਦੋਂ ਆ ਗਈ, ਦੇਖ ਪੀਰ ਬਿਗਸੀ ਅੰਦਰ ਸਰਸੀ, ਸਰਸੀ ਤੋਂ ਭਾਵ ਅੰਦਰ ਹਿਰਦੇ ਵਿੱਚ ਖੁਸ਼ੀ ਆ ਗਈ, ਸੱਚੇ ਸ਼ਬਦ ਸੁਭਾਈ। ਫਿਰ ਸੱਚੇ ਸ਼ਬਦ ਦੇ ਨਾਲ ਸੋਭਨੀਕ ਭਾਗਾਂ ਵਾਲੀ ਬਣ ਗਈ। ਨਾਨਕ ਬਿਨ ਨਾਮੈ ਕਾਮਨ ਭਰਮ ਭੁਲਾਣੀ, ਨਾਨਕ ਬਿਨ ਨਾਮੇ ਭਰਮ ਕਾਮਨ ਭਰਮ ਭੁਲਾਣੀ, ਮਿਲ ਪ੍ਰੀਤਮ ਸੁਖ ਪਾਏ। ਫਿਰ ਮਹਾਰਾਜ ਜੀ ਕਹਿੰਦੇ ਉਹਨੂੰ ਮਿਲ ਕੇ ਸੁੱਖ ਮਿਲਦਾ। ਇਹ ਨਾਨਕ ਬਿਨ ਨਾਮੈ ਕਾਮਨ ਭਰਮ ਭੁਲਾਣੀ। ਮਹਾਰਾਜ ਜੀ ਕਹਿੰਦੇ ਜੇ ਨਾਮ ਦੀ ਪ੍ਰਾਪਤੀ ਨਹੀਂ, ਬਿਨਾਂ ਨਾਮ ਤੋਂ ਇਹ ਕਾਮਨ, ਇਹ ਪ੍ਰਾਨੀ, ਇਹ ਜੀਵ ਭਰਮ ਦੇ ਵਿੱਚ ਫਸਿਆ ਰਹਿੰਦਾ ਹੈ, ਭਰਮ ਭੁਲੇਖਿਆਂ ਵਿੱਚ ਪੈ ਕੇ ਗਲਤ ਰਸਤੇ ਤੇ ਤੁਰ ਪੈਂਦਾ, ਇਹ ਬੁਰੀਆਂ ਆਦਤਾਂ ਨੂੰ ਜੀਵਨ ਵਿੱਚ ਧਾਰਨ ਕਰਦਾ, ਫਿਰ ਇਹ ਖੁੰਝ ਜਾਂਦਾ ਇਸ ਰਸਤੇ ਤੋਂ, ਤੇ ਕਿਉਂ ਫਿਰ ਵਿਛੋੜਾ ਪੈਂਦਾ। ਪ੍ਰਮਾਤਮਾ ਮਿਲ ਪ੍ਰੀਤਮ ਸੁਖ ਪਾਏ। ਪਰ ਮਹਾਰਾਜ ਜੀ ਕਹਿੰਦੇ ਜੇ ਉਹਦੇ ਵਿੱਚ ਮੇਲ ਬਣਾ ਰਿਹਾ, ਇਹ ਅਸਲੀ ਸੁੱਖ ਤਾਂ ਤਾਂ ਮਿਲਣਾ, ਨਹੀਂ ਤਾਂ ਭਰਮ ਭੁਲੇਖਿਆਂ ਦੇ ਵਿੱਚ ਜਿੰਦ ਕਰਲਾਂਦੀ ਇਹ ਸਰੀਰ ਵਿੱਚੋਂ ਵਿਛੜ ਜਾਵੇਗੀ। ਫਿਰ ਜੋਗ ਮਹਾਰਾਜ ਜੀ ਕਹਿੰਦੇ ਵਿਜੋਗ ਵੱਡਾ ਵਿਛੋੜਾ ਪੈ ਜਾਂਦਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਪਾਤਸ਼ਾਹ ਜੀ ਦੋ ਬੰਦ ਇਹ ਸ਼ਬਦ ਦੇ ਸੰਪੂਰਨ ਕਰਦੇ ਹਨ ਜੀ। ਅਗਲੇ ਬੰਦ ਕੱਲ੍ਹ ਨੂੰ ਸਰਵਣ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ। ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ ਲੈਣ ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।